ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਾਜ ਦੇ ਹਰੇਕ ਕਾਰਜ ਲਈ, ਧਾਰਮਿਕ ਦਾ ਧਰਮ ਦਾ ਕਾਰਜ ਤਾਂ ਹੈਗਾ ਹੀ ਆ, ਚਾਹੇ ਇਕਨੋਮਿਕ ਫੈਕਟਰ ਹੋਵੇ, ਚਾਹੇ ਸਮਾਜ ਦਾ ਹੋਵੇ, ਚਾਹੇ ਸਮਾਜਿਕ ਕੁਰੀਤੀਆਂ ਹੋਣ, ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਆ। ਤੇ ਸ਼ੰਭੂ ਬਾਰਡਰ ਤੇ ਕਈ ਦਿਨਾਂ ਤੋਂ ਕਿਸਾਨ ਆਪਣਾ ਸੰਘਰਸ਼ ਕਰ ਰਹੇ ਆ, ਤੇ ਜਿਸ ਦਿਨ ਉੱਥੇ ਉਹ ਜਾ ਕੇ ਬੈਠੇ, ਉਸੇ ਦਿਨ ਤੋਂ ਗੁਰਦੁਆਰਾ ਦੂਖ ਨਿਵਾਰਨ ਪਾਤਸ਼ਾਹੀ ਨੌਵੀਂ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਆ। ਔਰ ਉਹ ਤੋਂ ਇਲਾਵਾ ਇੱਕ ਐਂਬੂਲੈਂਸ ਪਲੱਸ ਜਿਹੜੀਆਂ ਰੂਟੀਨ ਦੀਆਂ ਦਵਾਈਆਂ ਹੁੰਦੀਆਂ, ਉਹ ਵੀ ਸਾਰਾ ਉੱਥੇ ਪ੍ਰਬੰਧ ਕੀਤਾ ਗਿਆ, ਜਿਹੜਾ ਨਿਰੰਤਰ ਜਾਰੀ ਆ। ਇਹ ਕੋਈ ਅਸੀਂ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਕਿਉਂਕਿ ਪੰਜਾਬ ਦੀ ਕਿਸਾਨੀ ਰੀੜ੍ਹ ਦੀ ਹੱਡੀ ਆ ਪੰਜਾਬ ਦੀ, ਤੇ ਜੇ ਕਿਸਾਨੀ ਕਮਜ਼ੋਰ ਹੋ ਗਈ ਤੇ ਫਿਰ ਮੈਂ ਸਮਝਦਾ ਸਾਰਾ ਤਾਣਾ ਬਾਣਾ ਪੰਜਾਬ ਦਾ ਨਹੀਂ, ਸਮੁੱਚੇ ਭਾਰਤ ਵਰਸ਼ ਦਾ ਹੀ ਲੁਟਕ ਜਾਣਾ। ਕਿਉਂਕਿ ਜੇ ਹਰੀ ਕ੍ਰਾਂਤੀ ਦੇ ਯੋਗਦਾਨ ਪਾਇਆ ਸਮਝ ਲਓ ਪੰਜਾਬ ਨੇ, ਜੇ ਚਿੱਟੀ ਕ੍ਰਾਂਤੀ ਦੁੱਧ ਦੀ ਕਹਿ ਲੈਂਦੇ ਪੰਜਾਬ ਨੇ, ਤੇ ਜੇ ਝੋਨੇ ਤੇ ਕਣਕ ਦੀ ਮੰਦਭਾਗੀ ਮੰਦਭਾਲੀ ਜਿਹੜੀ ਉਹ ਕੱਢੀ ਉਹ ਪੰਜਾਬ ਨੇ। ਸੋ ਜੇ ਪੰਜਾਬ ਦੇ ਵਿੱਚ ਕਿਸਾਨ ਉਹ ਰਿਸ਼ਟ ਪੁਸ਼ਟ ਆ, ਉਹਦੀ ਇਕਨੋਮਿਕ ਫੈਕਟਰ ਠੀਕ ਆ, ਤੇ ਫਿਰ ਮੈਂ ਸਮਝਦਾ ਇਹ ਮੁਲਕ ਵੀ ਖੁਸ਼ਹਾਲ ਹੋਊਗਾ ਤੇ ਪੰਜਾਬ ਸੂਬਾ ਤਾਂ ਖੁਸ਼ਹਾਲ ਹੋਊਗਾ ਹੀ। ਸੋ ਅਸੀਂ ਕੋਈ ਅਹਿਸਾਨ ਨਹੀਂ ਕਰਦੇ, ਸਾਡਾ ਸ਼ੁਰੂ ਤੋਂ ਹੀ ਇਹ ਰਿਹਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਇੱਕ ਕਾਰਜ ਦੇ ਵਿੱਚ, ਭਾਵੇਂ ਉਹ ਹਿਊਮਨ ਰਾਈਟਸ ਦਾ ਹੋਵੇ ਚਾਹੇ ਹੋਰ ਕਾਰਜ ਹੋਣ, ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਆ। ਸੋ ਉੱਥੇ ਲੰਗਰਾਂ ਦਾ ਵੀ ਤੇ ਨਾਲ ਮੈਡੀਸਨ ਦਾ ਵੀ ਆ ਜਿਹੜਾ ਉਹ ਸਾਰਾ ਆ ਉਹ ਪ੍ਰਬੰਧ ਕੀਤਾ ਗਿਆ।